ਕੋਈ ਅੱਗ ਲਾ ਗਿਆ ਇੱਥੇ ਆਣ ਕੇ ਤੇ ਇਹਨਾਂ ਨੂੰ ਬ- ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਦੀ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਗਾੜੀਆਂ ਲੱਤਾਂ ਬੱਧੀਆਂ, ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ ਤੇ ਤੜਫ ਤੜਫ ਕੇ ਮਰ ਗਈਆਂ। ਕੀਤੀ ਤਾਂ ਕਹਿੰਦੇ ਸ਼ਰਾਰਤ ਹੈ, ਵੇਖੋ ਉਹ ਰੱਸੀ ਪਈ ਵੇਖੋ।
ਉਹ ਰੱਸੀ ਜਾ ਦਿਖਾਓ ਜੀ।
ਕੀਤੀ ਤੇ ਕਹਿੰਦੇ ਸ਼ਰਾਰਤ ਹੈ ਬਹੁਤ ਤਕੜੀ। ਆਹ ਰੱਸੀ ਪਈ ਹੈ ਵੇਖੋ, ਇਹਦੇ ਨਾਲ ਲੱਤਾਂ ਬੱਧੀਆਂ, ਉਹ ਉਹਦੀਆਂ ਅਜੇ ਵੀ ਲੱਤਾਂ ਬੱਧੀਆਂ ਗਾੜੀਆਂ ਗਾਈ ਦੀਆਂ।
ਜੀ ਵੀ ਇਹ ਰਾਤ ਨੂੰ ਕੋਈ ਸ਼ਰਾਰਤੀ ਬੰਦਾ ਆਇਆ, ਉਹ ਇਹਨਾਂ ਨੇ ਡੰਗਰਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀਆਂ ਲੱਤਾਂ ਬੰਨ੍ਹ ਦਿੱਤੀਆਂ ਨੇ। ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂਏ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ। ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਰਿਹਾ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ, ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ। ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ। ਇਹਦਾ ਰੋ- ਰੋਜੀ ਦਾ ਕੰਮ ਜਿਹੜਾ ਹੈ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਨ ਰਿਹਾ ਸੀ।
ਮਾਤਾ ਜੀ, ਕੀ ਗੱਲ ਹੋਈ?
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ ਦੋਵੇਂ ਗਾਂ, ਦੋਵੇਂ ਗਾਵਾਂ ਸੋਣਾ ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਉਹ ਗਾਈ- ਗਾਵਾਂ? ਤੇ ਕੀ ਜਾ ਕੇ ਵੇਖਿਆ ਤੁਸੀਂ?
ਉਹਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਹਾਂ।
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਇੱਕ ਛੇ ਕਿੱਲੇ ਤੇ ਹੈਗਾ ਖੂਹ।
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ।
ਉੱਥੇ ਕੋਈ ਨਹੀਂ ਹੁੰਦਾ?
ਨਾ, ਉੱਥੇ ਆਦਮੀ ਪੂਰਾ ਹੋ ਗਿਆ। ਹਾਂ, ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ।
ਘਰ ਕੌਣ ਕੌਣ ਹੈ ਤੁਹਾਡੇ? ਕਿੰਨੇ ਕੁ?
ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ।
ਬਹੁਤਾ ਕਿਸੇ ਨੇ ਜੁਰਮ ਕੀਤਾ ਮਾਤਾ, ਵੇਖ ਸੂਣ ਵਾਲੀਆਂ ਗਾਈਆਂ ਕਿੱਡੀਆਂ ਸੋਹਣੀਆਂ ਸੀ।
ਰਾਜੂ, ਮੇਰੀਆਂ ਗਾਈਆਂ ਵੇ, ਮੈਨੂੰ ਪਤਾ।
ਸਾਨੂੰ ਤਾਂ ਅੱਗੇ ਪਤਾ, ਤੂੰ ਸਾਰੀ ਦਿਹਾੜੀ ਤੇ ਇੱਥੇ ਹੈ ਬਾਜਾਂ ਦੁਕਾਨ ਤੇ ਹੁੰਦਾ ਵਾ, ਤੇਰਾ ਹੀ ਕੰਮ ਆ ਹੈ।
ਤੇ ਗਾਈਆਂ ਉਧਰ ਬੰਦੀਆਂ।
ਸਾਰਾ ਹੈ ਤੇ ਸਿਆਸਤ ਸਿਆਸਤ ਦਾ ਕੰਮ। ਜੇ ਇੱਥੇ ਹਾਲਾਤ ਵੇਖੀਏ ਤੇ ਇੱਥੇ ਤੇ ਐ ਲੱਗਦਾ ਵੀ ਜਿੱਦਾਂ ਕੋਈ ਕਿਸੇ ਨੇ ਵੈਰ ਕੱਢਿਆ ਇਹਨਾਂ ਨਾਲ। ਹਾਂਜੀ।
ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕਹੂੰ। ਬਾਪ ਤੇ ਛੁੱਟ ਗਿਆ, ਬਾਪ ਤੇ ਛ-
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਜਗਦੀਪ ਸਿੰਘ।
ਜਗਦੀਪ ਸਿੰਘ ਜੀ, ਕੀ ਗੱਲ ਹੋਈ ਸਰ?
ਇਹ ਸਰ ਮੇਰਾ ਪਿੰਡ ਸ਼ਸ਼ਰੇਵਾਲ ਹੈ, ਮੈਂ ਇਹਨਾਂ ਦਾ ਵੱਡਾ ਜਵਾਈ ਆ। ਤੇ ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਮੈਨੂੰ ਫੋਨ ਗਿਆ ਵਾ, ਇੱਦਾਂ ਅੱਗ ਲੱਗ ਗਈ ਅੰਦਰ, ਤੇ ਜਾ ਕੇ ਇਹਨਾਂ ਨੇ ਵੇਖਿਆ ਤੇ ਅੰਦਰ ਬਹੁਤ ਮਾੜੀ ਹਾਲਤ, ਮਤਲਬ ਵੀ ਦਸ ਟਰਾਲੀਆਂ ਤੂੜੀ ਸੀ ਤੇ ਗਾਵਾਂ ਬਹੁਤ ਵਧੀਆ ਸੀ, ਸਾਰੀਆਂ ਵੱਡੀਆਂ ਸੀ ਐਚ ਐਫ ਦੀਆਂ। ਮਾਤਾ ਨੇ ਛੋਟੇ ਛੋਟੇ ਬੱਚੇ ਲੈ ਕੇ ਪਾਲੇ ਸੀ ਤੇ ਬੜਾ ਦੁੱਖ ਲੱਗਾ ਇਹ ਚੀਜ਼ ਵੇਖ ਕੇ। ਦਸ ਟਰਾਲੀਆਂ ਤੂੜੀ, ਸ਼ੈੱਡ ਲੂਸ ਗਿਆ ਸਾਰਾ ਹੀ। ਤੇ ਅਸੀਂ ਤੁਹਾਡੇ ਜਰੀਏ ਆਨੇ ਵੀ ਕੋਈ ਵੀ ਚਲੋ ਕੋਈ ਮਾਲੀ ਸਹਾਇਤਾ ਇਹਨਾਂ ਦੀ ਕਰ ਸਕਦਾ, ਤੇ ਨੁਕਸਾਨ ਜ਼ਿਆਦਾ ਹੋ ਗਿਆ। ਦਾਨੀ ਸੱਜਣ ਕਈ ਵੀਡੀਓ ਵੇਂਦੇ ਇਦਾਂ ਦੀ। ਨੁਕਸਾਨ ਸਰ ਤਿੰਨ ਕੁ ਲੱਖ ਦਾ ਹੋ ਗਿਆ ਟੋਟਲ। ਹਾਂਜੀ, ਦੋ ਗਾਈਆਂ, ਸ਼ੈੱਡ ਸ਼ੈੱਡ ਤੂੜੀ, ਦਸ ਟਰਾਲੀਆਂ।
ਗਾਈਆਂ ਦੋ ਤੇ ਬਾਕੀ ਹੋਰ ਸਮਾਨ?
ਹਾਂਜੀ।
ਪੁਲਿਸ ਵਾਲੇ ਆਏ?
ਹਾਂਜੀ ਸਰ, ਆਏ ਪੁਲਿਸ ਵਾਲੇ ਮੁਲਾਜ਼ਮ ਸਰ ਆਂਦੇ ਵੀ ਬੰਦਾ ਚੁਕਾਓ, ਇਹ ਆਂਦੇ ਵੀ ਸਾਡਾ ਵੈਰ ਨਹੀਂ, ਮਤਲਬ ਕਿ ਇਹਨਾਂ ਵੀ ਬੰਦਿਆਂ ਦੇ ਨਾਲ ਲਿਖਾਓ।
ਬੰਦੇ ਨੂੰ ਨਾਂ ਲਿਖਾਓ, ਮੁੜ ਕੇ ਬੰਦੇ ਨੂੰ ਦੇਖਿਆ ਉਹਨੇ ਫਿਰ ਨਾਂ ਲਿਖਾਓ।
ਉਹ ਵੀ ਆਪਣੀ ਸਰ ਕਾਰਵਾਈ ਕਰ ਗਏ ਆ। ਹੁਣ ਗਾੜੀਆਂ ਆਪਣੀ
ਚਾਹੁੰਦੇ ਮੰਗ?
ਮਨ ਚ ਸਾਰਾ ਅਸੀਂ ਤੇ ਆਨੇ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਵਾ। ਦੋਸ਼ ਜਾਨਵਰ ਇਦਾਂ ਦੀ ਮੌਤ ਕਿਸੇ ਨੂੰ ਨਾ ਦਏ।
ਬੰਦੇ ਨੰਗੇ ਬੰਦੇ ਨੰਗੇ ਹੋਣੇ ਚਾਹੀਦੇ।
ਜਾ ਕੇ ਵੇਖੋ ਸਰ ਕੀ ਇਹਦੇ ਨੂੰ ਖੋਲ ਕੇ ਲੈ ਜਾਂਦਾ ਤੇ ਚਲੋ ਅਸੀਂ ਜਰ ਜਾਂਦੇ।
ਆ ਖੋਲ ਕੇ ਲੈ ਜਾਂਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਨਸਾਫ ਮਿਲਣਾ ਚਾਹੀਦਾ ਵਾ ਤੇ ਸੰਗਤੀ ਹੈ ਸਾਰੀ ਇਨਸਾਫ ਕਰਨ ਵਾਲੀ। ਵੇਖੋ ਜੀ।
ਆਏ।